ਸਮੇਂ ਦੇ ਨਾਲ ਨਾਲ ਜਿਹੜੀ ਹੈਗੀ, ਇੱਕ ਪਾਸੇ ਤਾਂ ਸਰਕਾਰ ਤੋਂ ਜਦੋਂ ਅਸੀਂ ਆਪਣਾ ਹੱਕ ਮੰਗਣ ਜਾਂਦੇ ਹਾਂ ਤਾਂ ਉਦੋਂ ਸਰਕਾਰ ਇਹ ਕਹਿੰਦੀ ਹੈ ਕਿ ਤੁਸੀਂ ਆਨਰੇਰੀਅਮ ਵਰਕਰ।
ਤੇ ਸਾਫ਼ ਤੌਰ ਤੇ ਇਹਨਾਂ ਦਾ ਕਹਿਣਾ ਹੈ ਕਿ ਅਸੀਂ ਜਿਹੜੇ ਕਿ ਪਲੱਸ 2 ਜਿਹੜੇ ਨੇ, ਉਹਨਾਂ ਨੂੰ ਜਿਹੜਾ ਹੈ ਰੈਗੂਲਰ ਕੀਤਾ ਜਾਵੇ। ਇਹ ਇਹਨਾਂ ਦੀ ਹਾਲਾਂਕਿ ਮੰਗ ਹੈ। ਦੇਖਣਾ ਹੋਵੇਗਾ ਕਿ ਹੁਣ ਸਰਕਾਰ ਦੇ ਨਾਲ ਕੀ ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਦੀ ਗੱਲਬਾਤ ਹੁੰਦੀ ਹੈ।
ਆਉਣ ਵਾਲੇ ਇਲੈਕਸ਼ਨਾਂ ਦੇ ਵਿੱਚ, ਕਿਉਂਕਿ ਸਾਡੇ ਨਾਲ ਪੈਨਸ਼ਨ ਦੇ ਲੋਕ ਵੀ ਜੁੜੇ ਹੋਏ ਨੇ, ਸਾਰੀਆਂ ਸਕੀਮਾਂ ਸਾਡੇ ਥਰੂ ਜਾਂਦੀਆਂ ਨੇ। ਅਸੀਂ ਲੋਕਾਂ ਨੂੰ ਗਾਈਡ ਕਰਕੇ ਆਉਣ ਵਾਲੀ ਸਰਕਾਰ ਦੇ ਵਿੱਚ ਇਹਨਾਂ ਨੂੰ ਹਰਜਾਨਾ ਭਰਨਾ ਪਏਗਾ। ਆਉਣ ਵਾਲੀ ਸਰਕਾਰ ਅਸੀਂ ਆਉਣ ਨਹੀਂ ਦੇਵਾਂਗੇ।
ਪਰ ਜਿਹੜੀਆਂ ਸਰਕਾਰ ਦੀਆਂ ਰੋਜ਼ ਨਵੀਆਂ ਪਾਲਿਸੀਆਂ ਨੇਗੀਆਂ, ਇੱਕ ਹੀ ਸਰਕਾਰ ਦੇ ਟਾਈਮ ਦੇ ਵਿੱਚ ਦੋ ਰੂਲ ਆਉਂਦੇ ਨੇਗੇ, ਤਾਂ ਉਸ ਦੇ ਲਈ ਜ਼ਿੰਮੇਵਾਰ ਕੌਣ ਹੈਗਾ? ਅੱਜ ਉਹੀ ਅਸੀਂ ਜਿਹੜਾ ਜਵਾਬ ਮੰਗਣ ਵਾਸਤੇ ਇੱਥੇ ਆਏ ਆਂਗੇ।
ਵਰਕਰਸ ਹੈ ਜਿਹੜੇ ਉੱਥੇ ਹੈਲਪਰ ਜਿਹੜੇ ਹੁੰਦੇ ਨੇ, ਉਹਨਾਂ ਨੂੰ ਪੱਕਾ ਜਿਹੜਾ ਹੈ ਕੀਤਾ ਜਾਵੇ, ਜਿਹੜਾ ਉਹਨਾਂ ਦਾ ਪੈਸਾ ਹੈ ਉਹ ਵਧਾਇਆ ਜਾਵੇ। ਆਂਗਣਵਾੜੀ ਹੈਲਪਰਾਂ ਦੀ ਅਗਰ ਗੱਲ ਕੀਤੀ ਜਾਵੇ ਤੇ ਅੱਜ ਚੰਡੀਗੜ੍ਹ ਸੈਕਟਰ 34 ਦੇ ਵਿੱਚ ਜਿਹੜਾ ਹੈ ਪ੍ਰਦਰਸ਼ਨ ਕਰ ਰਹੇ ਨੇ। ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾਉਣਾ ਚਾਹੂੰਗਾ ਕਿ ਆਪਣੀ ਮੰਗਾਂ ਨੂੰ ਲੈ ਕੇ ਜਿਹੜਾ ਹੈ ਅੱਜ ਵੱਡੀ ਮਾਤਰਾ ਦੇ ਵਿੱਚ ਜਿਹੜੇ ਨੇ ਸੈਕਟਰ 34 ਦੇ ਵਿੱਚ ਇਕੱਠੀਆਂ ਹੋਈਆਂ ਨੇ ਮਹਿਲਾਵਾਂ। ਹਾਲਾਂਕਿ ਇਹਨਾਂ ਦਾ ਸਾਫ਼ ਤੌਰ ਤੇ ਕਹਿਣਾ ਹੈ ਕਿ ਜਿਹੜੇ ਵੀ ਆਂਗਣਵਾੜੀ ਜਿਹੜੇ ਵਰਕਰਸ ਹੈ, ਜਿਹੜੇ ਉੱਥੇ ਹੈਲਪਰ ਜਿਹੜੇ ਹੁੰਦੇ ਨੇ, ਉਹਨਾਂ ਨੂੰ ਪੱਕਾ ਜਿਹੜਾ ਹੈ ਕੀਤਾ ਜਾਵੇ, ਜਿਹੜਾ ਉਹਨਾਂ ਦਾ ਪੈਸਾ ਹੈ ਉਹ ਵਧਾਇਆ ਜਾਵੇ। ਹਾਲਾਂਕਿ ਇਸ ਤੋਂ ਪਹਿਲਾਂ ਵੀ ਕੁਝ ਦਿਨ ਪਹਿਲਾਂ ਜਿਹੜਾ ਹੈ ਇੱਕ ਕਾਫੀ ਵੱਡੇ ਪੱਧਰ ਤੇ ਜਿਹੜਾ ਹੈ ਪ੍ਰੋਟੈਸਟ ਜਿਹੜਾ ਹੈ ਕੀਤਾ ਹੋਇਆ ਸੀਗਾ। ਸਾਡੇ ਨਾਲ ਮਹਿਲਾਵਾਂ ਜਿਹੜੀਆਂ ਨੇ ਮੌਜੂਦ ਹੈ, ਗੱਲਬਾਤ ਵੀ ਜਿਹੜੀ ਜ਼ਰੂਰ ਕਰਦੇ ਹਾਂ। ਮੈਮ, ਕੀ ਮਸਲਾ ਹੈ, ਅੱਜ ਤੁਸੀਂ ਜਿਹੜਾ ਹੈ ਇੱਥੇ ਪਹੁੰਚੇ ਹੋ?
ਅੱਜ ਜਿਹੜਾ ਸਾਡੇ ਇੱਥੇ ਪਹੁੰਚਣ ਦਾ ਮੇਨ ਮਕਸਦ ਆ, ਉਹ ਇਹ ਹੈ ਕਿ ਜਿਹੜੀ ਹੈਲਪਰਾਂ ਦੀ ਪਦਉੰਨਤੀ ਹੈਗੀ, ਉਹਦੇ ਵਿੱਚ ਜਿਹੜੀ ਯੋਗਤਾ ਹੈਗੀ, ਜਦੋਂ ਭਰਤੀ ਹੋਈ ਸੀਗੀ 2016 ਦੇ ਵਿੱਚ, ਜਿਹੜੀਆਂ ਨਵੀਂ ਹਦਾਇਤਾਂ ਆਈਆਂ ਸੀ, ਤਾਂ ਉਸ ਵਕਤ ਜਿਹੜੀ ਭਰਤੀ ਹੋਈ ਸੀ, ਉਸ ਵਕਤ ਭਰਤੀ ਦੀ ਜਿਹੜੀ ਆਖਰੀ ਯੋਗਤਾ ਸੀਗੀ ਉਹ ਮੈਟ੍ਰਿਕ ਸੀਗੀ ਹੈਲਪਰ ਵਾਸਤੇ ਤੇ ਵਰਕਰ ਵਾਸਤੇ ਪਲੱਸ 2। ਪਰ ਸਮੇਂ ਦੇ ਨਾਲ ਨਾਲ ਜਿਹੜੀ ਹੈਗੀ, ਇੱਕ ਪਾਸੇ ਤਾਂ ਸਰਕਾਰ ਤੋਂ ਜਦੋਂ ਅਸੀਂ ਆਪਣਾ ਹੱਕ ਮੰਗਣ ਜਾਂਦੇ ਹਾਂ ਤਾਂ ਉਦੋਂ ਸਰਕਾਰ ਇਹ ਕਹਿੰਦੀ ਹੈ ਕਿ ਤੁਸੀਂ ਆਨਰੇਰੀਅਮ ਵਰਕਰ ਹੋ, ਪਰ ਜਦੋਂ ਭਰਤੀ ਦੀ ਗੱਲ ਆਉਂਦੀ ਹੈ ਤਾਂ ਉਦੋਂ ਸਾਡੇ ਉੱਤੇ ਸਾਰੇ ਮੁਲਾਜ਼ਮਾਂ ਵਾਲੇ ਰੂਲ ਲਾਗੂ ਹੁੰਦੇ ਨੇਗੇ। ਤਾਂ ਮੁਲਾਜ਼ਮਾਂ ਦੀ ਤਰ੍ਹਾਂ ਹੀ ਜਿਹੜੇ ਸਾਰੇ ਰੂਲ ਬਣਾ ਕੇ, ਮੈਰਿਟ ਬਣਾ ਕੇ ਭਰਤੀ ਕੀਤੀ ਜਾਂਦੀ ਹੈਗੀ। ਤਾਂ ਉਹਦੇ ਵਿੱਚ ਜਿਹੜੀ ਹੈਗੀ ਕੇਂਦਰ ਸਰਕਾਰ ਦੀਆਂ ਹਦਾਇਤਾਂ ਦੇ ਅਨੁਸਾਰ ਜਿਹੜੀ ਹੈਲਪਰ ਹੈਗੀ ਉਹ ਵਰਕਰ ਪ੍ਰਮੋਟ ਹੁੰਦੀ ਹੈਗੀ ਔਰ ਵਰਕਰ ਤੋਂ ਸੁਪਰਵਾਈਜ਼ਰ ਦਾ ਕੋਟਾ ਹੈਗਾ ਉਹ ਪ੍ਰਮੋਟ ਹੁੰਦੀ ਹੈਗੀ। 75 ਜਿਹੜੀ ਸੁਪਰਵਾਈਜ਼ਰ ਹੈ ਪ੍ਰਮੋਟ ਹੁੰਦੀ ਹੈਗੀ। ਤੇ ਇਸੇ ਤਰ੍ਹਾਂ ਜਿਹੜੀ ਹੈਲਪਰ ਹੈਗੀ ਉਹ 50% ਪ੍ਰਮੋਟ ਹੁੰਦੀ ਹੈ। ਪਰ ਆਪਣੇ ਪੰਜਾਬ ਦੇ ਵਿੱਚ ਜਿਹੜੀ ਹੈ ਲਗਾਤਾਰ ਹੈਲਪਰ ਦੀ ਜਿਹੜੀ ਪ੍ਰਮੋਸ਼ਨ ਹੈ 2015 ਤੱਕ ਕੀਤੀ ਹੀ ਨਹੀਂ ਗਈ। 1975 ਤੋਂ ਜਿਹੜੀ ਇਹ ਸਕੀਮ ਸ਼ੁਰੂ ਹੋਈ ਸੀ, ਅੱਜ ਪੂਰੇ 50 ਵਰੇ ਦੇ ਵਿੱਚ ਜਿਹੜੀ ਸਾਡੀ ਸਕੀਮ ਹੈਗੀ ਉਹ ਚੱਲ ਰਹੀ ਹੈ। ਪਰ ਜਿਹੜੀਆਂ ਸਰਕਾਰ ਦੀਆਂ ਰੋਜ਼ ਨਵੀਆਂ ਪਾਲਿਸੀਆਂ ਨੇਗੀਆਂ, ਇੱਕ ਹੀ ਸਰਕਾਰ ਦੇ ਟਾਈਮ ਦੇ ਵਿੱਚ ਦੋ ਰੂਲ ਆਉਂਦੇ ਨੇਗੇ, ਤਾਂ ਉਸ ਦੇ ਲਈ ਜ਼ਿੰਮੇਵਾਰ ਕੌਣ ਹੈਗਾ? ਅੱਜ ਉਹੀ ਅਸੀਂ ਜਿਹੜਾ ਜਵਾਬ ਮੰਗਣ ਵਾਸਤੇ ਇੱਥੇ ਆਏ ਆਂਗੇ ਕਿ ਜਿਹੜੀ ਹੈਲਪਰ ਦੀ ਜਦੋਂ ਭਰਤੀ ਮੈਟ੍ਰਿਕ ਦੇ ਆਧਾਰ ਤੇ ਹੋਈ ਹੈ ਤਾਂ ਫਿਰ ਉਸ ਦੀ ਜਿਹੜੀ ਪ੍ਰਮੋਸ਼ਨ ਹੈ ਉਹ ਵੀ ਮੈਟ੍ਰਿਕ ਦੇ ਆਧਾਰ ਤੇ ਹੋਣੀ ਚਾਹੀਦੀ ਹੈ, ਕਿਉਂਕਿ ਕਿਸੇ ਵੀ ਵਿਭਾਗ ਦੇ ਵਿੱਚ ਜਦੋਂ ਕਿਸੇ ਕੋਈ ਪ੍ਰਮੋਟ ਹੁੰਦਾ ਹੈਗਾ, ਕਿਸੇ ਦੀ ਪਦਉੰਨਤੀ ਕੀਤੀ ਜਾਂਦੀ ਹੈ, ਤਾਂ ਉਹ ਉਸ ਦੀ ਬੇਸਿਕ ਜੋ ਕੁਆਲੀਫਿਕੇਸ਼ਨ ਹੁੰਦੀ ਹੈ ਉਸ ਨੂੰ ਮੁੱਖ ਰੱਖਦੇ ਹੋਏ ਉਸ ਸਮੇਂ ਦਾ ਤਜਰਬਾ ਐਡ ਕੀਤਾ ਜਾਂਦਾ ਹੈ। ਪਰ ਸਾਡੇ ਵਿਭਾਗ ਨੇ ਬਹੁਤ ਵਧੀਆ ਮਤਲਬ ਨਵਾਂ ਰੂਲ ਦਿੱਤਾ ਹੈਗਾ ਕਿ ਜਦੋਂ ਤੁਸੀਂ ਕੁਆਲੀਫਿਕੇਸ਼ਨ ਕਰਦੇ ਹੋ, ਯਾਨੀ ਕਿ ਤੁਸੀਂ ਜੇ ਮੈਟ੍ਰਿਕ ਤੋਂ ਪਲੱਸ 2 ਕਰਦੇ ਹੋ, ਤਾਂ ਤੁਹਾਡਾ ਜਿਹੜਾ ਅਗਲਾ ਆਪਣਾ ਨਹੀਂ ਤਜਰਬਾ ਹੈਗਾ ਉਹ ਪਲੱਸ 2 ਤੋਂ ਬਾਅਦ ਦਾ ਮੰਨਿਆ ਜਾਏਗਾ। ਜੇ ਤੁਸੀਂ 23 ਚ ਕੀਤੀ ਹੈ ਤਾਂ ਸਿਰਫ ਤੁਹਾਡਾ ਤਜਰਬਾ 2 ਸਾਲ ਬਾਕੀ ਬਚਦਾ ਹੈ। ਜੇ 9 ਤੋਂ ਲੱਗੇ ਹੋਏ ਹੋ ਤਾਂ ਪਿਛਲੇ ਸਾਲ ਤੁਹਾਡੇ ਖਤਮ ਹੋ ਜਾਣਗੇ। ਤਾਂ ਇਸ ਦੇ ਖਿਲਾਫ ਜਿਹੜਾ ਹੈਗਾ ਅੱਜ ਦਾ ਸਾਡਾ ਇਹ ਧਰਨਾ ਹੈ ਕਿ ਸਾਡਾ ਤਜਰਬਾ ਉਦੋਂ ਤੋਂ ਹੀ ਗਿਣਿਆ ਜਾਣਾ ਚਾਹੀਦਾ।
ਜਿਹੜਾ ਹੈ ਪ੍ਰੋਟੈਸਟ ਵੀ ਜਿਹੜਾ ਹੈ ਕੀਤਾ ਗਿਆ ਸੀਗਾ, ਉਸ ਟਾਈਮ ਕੀ ਆਸ਼ਵਾਸਨ ਦਿੱਤਾ? ਹੁਣ ਤੁਸੀਂ ਸਵੇਰ ਤੋਂ ਬੈਠੇ ਹੋਵੋਗੇ ਇੱਥੇ, ਕਿਆ ਕੋਈ ਤੁਹਾਨੂੰ ਅਧਿਕਾਰੀ ਜਾਂ ਮਿਲਣ ਵਾਸਤੇ ਆਇਆ ਕੋਈ ਹੁਣ ਤੱਕ?
ਨਹੀਂ, ਜਦੋਂ ਅਸੀਂ 2025 ਜੁਲਾਈ, ਮਤਲਬ ਜੁਲਾਈ ਨੂੰ ਇੱਥੇ ਆਏ ਸੀਗੇ, ਤੁਸੀਂ ਦੇਖਿਆ ਹੋਣਾ ਕਿ ਉਸ ਦਿਨ ਹਜ਼ਾਰਾਂ ਦੀ ਗਿਣਤੀ ਵਿੱਚ ਜਿਹੜੇ ਸਾਡੇ ਲੋਕ ਸੀ, ਘੱਟੋ ਘੱਟ ਮਤਲਬ 7000 ਲੋਕ ਜਿਹੜੇ ਇੱਥੇ ਉਸ ਦਿਨ ਆਪਣੇ ਹੱਕਾਂ ਦੇ ਲਈ ਆਏ ਸੀ। ਉਸ ਦਿਨ ਸਾਡੇ ਦੋ ਮਕਸਦ ਸੀਗੇ, ਇੱਕ ਤਾਂ ਇਹੀ ਹੈਲਪਰ ਪ੍ਰਮੋਸ਼ਨ ਨੂੰ ਲੈ ਕੇ ਸੀ ਤੇ ਦੂਜਾ FRS ਨੂੰ ਲੈ ਕੇ ਸੀਗਾ। ਉਸ ਦਿਨ ਸਾਨੂੰ ਵਿਸ਼ਵਾਸ ਦਵਾਇਆ ਗਿਆ ਸੀਗਾ ਕਿ ਜਲਦੀ ਹੀ ਜਿਹੜਾ FRS ਦਾ ਹੱਲ ਕੀਤਾ ਜਾਏਗਾ, ਕਿਉਂਕਿ ਪਿਛਲੇ 15 ਜੂਨ ਨੂੰ ਜਿਹੜੀ ਮੁੱਖ ਮੰਤਰੀ ਜੀ ਨਾਲ ਮੀਟਿੰਗ ਹੋਈ ਸੀ, ਉਹਦੇ ਵਿੱਚ ਵੀ ਵਿਸ਼ਵਾਸ ਦਵਾਇਆ ਗਿਆ ਸੀਗਾ ਕਿ ਜਿਹੜਾ ਮਤਲਬ ਹੱਲ ਹੈਗਾ ਉਹ ਤੁਰੰਤ ਕੀਤਾ ਜਾਏਗਾ। ਉਹ ਆਪ ਕੇਂਦਰੀ ਮੰਤਰੀ ਨੂੰ ਜਾ ਕੇ ਮਿਲਣਗੇ, ਚਿੱਠੀ ਲਿਖਣਗੇ, ਕਿਉਂਕਿ ਜਿਹੜੇ ਸਾਡੇ ਲਾਭਪਾਤਰੀ ਨੇ ਉਹ ਬਹੁਤ ਗਰੀਬ ਪਰਿਵਾਰਾਂ ਤੋਂ ਆਉਂਦੇ ਨੇਗੇ ਤੇ ਉਹਨਾਂ ਦੇ ਕੋਲ ਸਾਰਿਆਂ ਕੋਲ ਮੋਬਾਈਲ ਨਹੀਂ ਹੈ। ਜਦੋਂ ਜਿਹੜੇ ਚੀਜ਼ ਮਤਲਬ ਹੈ ਹੀ ਨਹੀਂ ਤਾਂ ਉਸ ਨੂੰ ਅਸੀਂ ਕਿਵੇਂ ਕਰ ਸਕਦੇ ਹਾਂਗੇ? ਔਰ ਸਾਡੀ ਵਰਕਰ ਕੋਲ ਵੀ ਮੋਬਾਈਲ ਨਹੀਂ ਹੈ। ਉਹ ਵਿਸ਼ਵਾਸ ਦਵਾਇਆ ਗਿਆ ਸੀ। ਦੂਜਾ ਜਿਹੜੇ ਹੈਲਪਰ ਪ੍ਰਮੋਸ਼ਨ ਦਾ ਵਿਸ਼ਵਾਸ ਦਵਾਇਆ ਗਿਆ ਸੀਗਾ ਕਿ ਜਿਹੜੀਆਂ ਤਰੁੱਟੀਆਂ ਨੇਗੀਆਂ ਉਹਨਾਂ ਨੂੰ ਤੁਰੰਤ ਖਤਮ ਕਰਦੇ ਹੋਏ ਇਸ ਦੇ ਵਿੱਚ ਸੁਧਾਰ ਕੀਤਾ ਜਾਵੇਗਾ, ਪਰ ਜਿਹੜੀਆਂ ਤਰੁੱਟੀਆਂ ਨੇ ਉਹ ਜਿਉਂ ਦੀਆਂ ਤਿਉਂ ਹੀ ਜਿਹੜੀਆਂ ਨੇ ਦੁਬਾਰੇ ਹਦਾਇਤਾਂ ਨੂੰ ਜਾਰੀ ਕਰਕੇ ਨੀਚੇ ਜਿਹੜੀ ਪ੍ਰਮੋਸ਼ਨ ਸ਼ੁਰੂ ਕਰ ਦਿੱਤੀ ਗਈ ਹੈ। ਜਿਹਦਾ ਹੱਕ ਬਣਦਾ ਸੀ ਉਹ ਵਿਚਾਰੀ ਫੇਰ ਉੱਥੇ ਹੀ ਰਹਿ ਗਈ ਹੈ ਔਰ ਜੋ ਉਸ ਤੋਂ ਵੱਧ ਕੁਆਲੀਫਿਕੇਸ਼ਨ ਵਾਲੀ ਸੀ ਉਹ ਉਸ ਜਗ੍ਹਾ ਤੇ ਆ ਗਈ ਹੈ।
ਕੀ ਨਾਮ ਹੈ ਜੀ?
ਹਾਂਜੀ, ਮੈਂ ਸੂਬਾ ਪ੍ਰਧਾਨ ਹਰਜੀਤ ਕੌਰ ਪੰਜੋਲਾ। ਕਿਉਂਕਿ
ਇੱਥੇ ਇਕੱਠੇ ਹੋਏ ਹੋ, ਕੀ ਮੈਟਰ ਕੀ ਹੈ?
ਮੈਟਰ ਸਾਡਾ ਇਹੀ ਹੈ ਵੀ ਜਿਹੜਾ ਕਿ ਸਾਡੀ 25 ਤਰੀਕ ਦੀ ਜਿਹੜੀ ਸਾਡੀ ਇੱਥੇ ਰੈਲੀ ਹੋਈ ਸੀ, ਉਹਦੇ ਵਿੱਚ ਸਾਨੂੰ ਟਾਈਮ ਦਿੱਤਾ ਗਿਆ ਸੀ 25 ਤਰੀਕ ਨੂੰ। OSD Navdeep ਜੀ ਬਰਾੜ ਜੀ ਨਾਲ ਸਾਡੀ ਮੀਟਿੰਗ ਹੋਈ। ਉਹਨਾਂ ਨੇ ਸਾਡੇ ਡਿਪਟੀ ਡਾਇਰੈਕਟਰ ਸੁਖਦੀਪ ਸਰ ਸੀਗੇ ਤੇ ਕੁਲਵਿੰਦਰ ਸਰ ਸੀਗੇ, ਉਹਨਾਂ ਨੇ ਉਸ ਟਾਈਮ ਵਿਸ਼ਵਾਸ ਦਿਵਾਇਆ ਸੀਗਾ ਵੀ ਜਿਹੜੀ ਹੈਲਪਰਾਂ ਦੀ ਪ੍ਰਮੋਸ਼ਨ ਹੈ ਉਹ ਤੇ ਜਲਦੀ ਰੋਕ ਲਗਾਈ ਜਾਏਗੀ। ਪਰ ਪੰਜਾਬ ਦੀ ਸਰਕਾਰ ਨੇ ਤੁਰੰਤ ਇਹ ਜਿਹੜੇ ਸਾਡੇ ਨਾਲ ਕਮਿਟਮੈਂਟ ਕੀਤੀ ਸੀ ਉਸ ਤੋਂ ਬਦਲ ਤੇ ਉਹਨਾਂ ਨੇ ਸ਼ਨੀਵਾਰ ਤੇ ਸ਼ਨੀਵਾਰ ਨੂੰ ਫਟਾਫਟ ਜਿਹੜੇ ਪਲੱਸ 2 ਵਾਲਿਆਂ ਦੇ ਆਰਡਰ ਕਰਤੇ। ਇਹ ਸਾਡੀਆਂ ਹੈਲਪਰਾਂ ਨਾਲ ਬਹੁਤ ਵੱਡਾ ਧੋਖਾ ਤੇ ਇਹ ਕਦੇ ਵੀ ਜਿਹੜਾ ਸ਼ਨੀਵਾਰ ਤੇ ਐਤਵਾਰ ਨੂੰ ਕਦੇ ਵੀ ਆਰਡਰ ਨਹੀਂ ਦਿੱਤੇ ਜਾਂਦੇ ਸੀਗੇ। ਤੇ ਇਸ ਕਰਕੇ ਅਸੀਂ ਉਸ ਨੂੰ ਲੈ ਕੇ ਅੱਜ ਜਿਹੜਾ ਸਾਡੀਆਂ ਟੋਟਲੀ ਹੈਲਪਰਾਂ ਬੈਠੀਆਂ ਜਿਨ੍ਹਾਂ ਨਾਲ ਧੋਖਾ ਹੋ ਰਿਹਾ, ਤੇ ਇਹਨਾਂ ਨੂੰ ਅਸੀਂ ਕਿਹਾ ਵੀ ਜਿਹੜਾ ਫੈਸਲਾ, ਪਹਿਲਾਂ ਸਾਡੀ ਹੈਲਪਰ ਆ ਜਿਹੜੀ 10 ਪੜ੍ਹੀ ਹੋਈ ਹੈਲਪਰ ਦੀ ਪ੍ਰਮੋਸ਼ਨ ਹੁੰਦੀ ਸੀ, ਹੁਣ ਕਿਉਂ? ਤੇ ਇਸ ਕਰਕੇ ਇਹ ਸਾਡਾ ਹੈਗਾ ਮਸਲਾ। ਦੂਸਰਾ ਸਾਡਾ ਮਸਲਾ ਇਹ ਹੈ ਵੀ ਜਿਹੜਾ ਸਾਡੀ ਜਿਹੜੀ ਕੋਈ ਵਰਕਰ ਜਾਂ ਹੈਲਪਰ ਛੁੱਟੀ ਲੈਂਦੀ ਆ, ਉਹ 21 ਦਿਨਾਂ ਤੋਂ ਬਾਅਦ ਛੁੱਟੀ ਲਊਗੀ ਤਾਂ ਉਹਦਾ ਇੱਕ ਇੰਕਰੀਮੈਂਟ ਕੱਟਿਆ ਜਾਊਗਾ। ਉਹ ਵੀ ਸਾਡਾ ਵਿਰੋਧ ਸੀਗਾ ਵੀ ਜਿਹੜਾ ਇਹ ਕਦੇ ਵੀ ਨਹੀਂ ਹੋਇਆ, ਕਿਸੇ ਵੀ ਸਰਕਾਰਾਂ ਟਾਈਮ ਨਹੀਂ ਹੋਇਆ, ਕਿਸੇ ਮੁਲਾਜ਼ਮਾਂ ਨੂੰ 21 ਦਿਨਾਂ ਬਾਅਦ ਉਹਦਾ ਇੰਕਰੀਮੈਂਟ ਕੱਟਿਆ ਜਾਵੇ। ਜਿਹੜੀ 40 ਸਾਲ ਉਸ ਨੇ ਨੌਕਰੀ ਕਰਨੀ, ਉਹਦਾ 500 ਰੁਪਏ ਕੱਟੇ ਜਾਓ, ਚਾਹੇ 2 ਲੱਖ ਰੁਪਈਆ ਬਣਦਾ ਤੇ ਉਸ ਨੂੰ ਲਾਸ 500 ਦਾ ਨਹੀਂ, 2 ਲੱਖ ਦਾ ਹੋਊਗਾ। ਇਹ ਉਹਨਾਂ ਨੇ ਉਹ ਵੀ ਵਿਸ਼ਵਾਸ ਦਿਵਾਇਆ ਸੀ, ਉਹ ਜਲਦੀ ਉਹਦੇ ਤੇ ਕੋਈ ਫੈਸਲਾ ਕੀਤਾ ਜਾਊਗਾ।
ਦੀ ਕੀ ਰਣਨੀਤੀ?
ਅਸੀਂ ਪੰਜਾਬ ਦੀ ਸਰਕਾਰ ਨੂੰ ਇਹ ਵੀ ਥੱਲੇ ਸਟੇਟ ਦੀ ਮੀਟਿੰਗ 'ਚ ਫੈਸਲਾ ਕੀਤਾ ਵੀ ਜੇਕਰ ਪੰਜਾਬ ਦੀ ਸਰਕਾਰ, ਭਗਵੰਤ ਮਾਨ ਨੇ ਬਹੁਤ ਸੀਗਾ ਵੀ ਮੈਨੂੰ ਇੱਕ ਮੌਕਾ ਦਿੱਤਾ ਜਾਵੇ, ਇਸ ਕਰਕੇ ਮੌਕਾ ਨਹੀਂ ਮੰਗਿਆ ਸੀਗਾ ਵੀ ਹਰ ਇੱਕ ਵਰਗ ਆ ਜਿਹੜਾ, ਚਾਹੇ ਉਹ ਕਿਸਾਨ ਆ, ਚਾਹੇ ਆਂਗਣਵਾੜੀ ਆ, ਚਾਹੇ ਆਸ਼ਾ ਵਰਕਰ, ਮਿਡ ਡੇ ਮੀਲ, ਉਹ ਸੜਕਾਂ ਤੇ ਆਉਣ। ਇਹ ਵੀ ਧਰਨਿਆਂ ਦੇ ਵਿੱਚੋਂ ਨਿਕਲੀ ਹੋਈ ਸਰਕਾਰ ਹੈ। ਤੇ ਇਸ ਕਰਕੇ ਅਸੀਂ ਇਹ ਫੈਸਲਾ ਕੀਤਾ ਵੀ ਜੇਕਰ ਪੰਜਾਬ ਦੀ ਸਰਕਾਰ ਨੇ ਸਾਡੀ ਹੈਲਪਰਾਂ ਨੂੰ ਜਿਹੜੀਆਂ ਸਾਡੀਆਂ ਡਿਮਾਂਡਾਂ ਨੇ ਉਹਨਾਂ ਤੇ ਉਹਨਾਂ ਨਾ ਮੰਨੀਆਂ ਗਈਆਂ, ਤਾਂ ਅਸੀਂ ਉਸ ਨੂੰ ਬੋਲਣ ਨਹੀਂ ਦਿੱਤਾਂਗੇ। ਪਹਿਲਾਂ ਵੀ ਸਰਕਾਰਾਂ ਨੂੰ ਅਸੀਂ ਬੋਲਣ ਨਹੀਂ ਦਿੱਤਾ, ਆਉਣ ਵਾਲੇ ਇਲੈਕਸ਼ਨਾਂ ਦੇ ਵਿੱਚ, ਕਿਉਂਕਿ ਸਾਡੇ ਨਾਲ ਪੈਨਸ਼ਨ ਦੇ ਲੋਕ ਵੀ ਜੁੜੇ ਹੋਏ ਨੇ, ਸਾਰੀਆਂ ਸਕੀਮਾਂ ਸਾਡੇ ਥਰੂ ਜਾਂਦੀਆਂ ਨੇ। ਅਸੀਂ ਲੋਕਾਂ ਨੂੰ ਗਾਈਡ ਕਰਕੇ ਆਉਣ ਵਾਲੀ ਸਰਕਾਰ ਦੇ ਵਿੱਚ ਇਹਨਾਂ ਨੂੰ ਹਰਜਾਨਾ ਭਰਨਾ ਪਏਗਾ। ਆਉਣ ਵਾਲੀ ਸਰਕਾਰ ਅਸੀਂ ਆਉਣ ਨਹੀਂ ਦੇਵਾਂਗੇ।
ਬਿਲਕੁਲ ਸਾਫ਼ ਤੌਰ ਤੇ ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਆਂਗਣਵਾੜੀ ਜਿਹੜੇ ਹੈਲਪਰਸ ਨੇ, ਉਹਨਾਂ ਨੇ ਅੱਜ ਜਿਹੜੀ ਹੈ ਇੱਥੇ ਧਰਨਾ ਪ੍ਰਦਰਸ਼ਨ ਦਿੱਤਾ ਹੈ। ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾਇਆ ਤੇ ਸਾਫ਼ ਤੌਰ ਤੇ ਇਹਨਾਂ ਦਾ ਕਹਿਣਾ ਹੈ ਕਿ ਅਸੀਂ ਜਿਹੜੇ ਕਿ ਪਲੱਸ 2 ਜਿਹੜੇ ਨੇ, ਉਹਨਾਂ ਨੂੰ ਜਿਹੜਾ ਹੈ ਰੈਗੂਲਰ ਕੀਤਾ ਜਾਵੇ। ਇਹ ਇਹਨਾਂ ਦੀ ਹਾਲਾਂਕਿ ਮੰਗ ਹੈ। ਦੇਖਣਾ ਹੋਵੇਗਾ ਕਿ ਹੁਣ ਸਰਕਾਰ ਦੇ ਨਾਲ ਕੀ ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਦੀ ਗੱਲਬਾਤ ਹੁੰਦੀ ਹੈ। ਚੰਡੀਗੜ੍ਹ ਤੋਂ ਕੈਮਰਾ ਪਰਸਨ ਵਿਜੇ ਤੇ ਰਕੇਸ਼ ਦੇ ਨਾਲ ANB news ਲਈ ਅਮਿਤ ਸੇਠੀ ਦੀ ਰਿਪੋਰਟ।